ਭੈਣ ਕੋਲੋਂ ਵੀਹ ਰੁਪਏ ਬਣਾ ਲਾ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲਾ ਰੱਖੜੀ।
ਦੋ ਹਜ਼ਾਰ ਚੌਵੀ ਰੱਖੜੀ ਦੇਖੋ ਜੀ, ਭਰਾਵਾਂ ਨਾਲੋਂ ਜ਼ਿਆਦਾ ਭਾਬੀਆਂ ਦੀ ਵੈਰਾਈਟੀ ਜ਼ਿਆਦਾ ਆਈ ਜੀ। ਬ੍ਰੈਸਲੇਟ ਵਗੈਰਾ, ਕੜੇ ਸਾਰੇ ਇਸ ਵੇਲੇ ਚੱਲਦੇ ਪਏ ਜੀ।
मैम, ये भाई बहन का अ, प्यार का प्रतीक है।
भाइयों के साथ साथ भाभी को भी तो प्रेम बना रहना चाहिए। अकेले भाई को बांधेंगे तो फिर भाभी को थोड़ी ना नाराज करेंगे।
ਆਇਆ ਰੱਖੜੀ ਦਾ ਤਿਉਹਾਰ, ਛਾਈ ਖੁਸ਼ੀਆਂ ਦੀ ਬਹਾਰ। ਇੱਕ ਰੇਸ਼ਮ ਦੀ ਡੋਰੀ ਨਾਲ ਭੈਣ ਨੇ ਵੀਰ ਦੇ ਗੁੱਟ ਤੇ ਬੰਨਿਆ ਪਿਆਰ। ਜੀ ਹਾਂ, ਰੱਖੜੀ ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਵਿੱਚ ਜਿਹੜੀ ਰੌਣਕ ਹੈ ਉਹ ਲੱਗ ਚੁੱਕੀ ਹੈ। ਇਸ ਵਕਤ ਮੈਂ ਮੌਜੂਦ ਹਾਂ ਅੰਮ੍ਰਿਤਸਰ ਦੀ ਆਈਡੀਐਚ ਮਾਰਕੀਟ ਦੇ ਵਿੱਚ, ਜਿੱਥੇ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਰੌਣਕਾਂ ਲੱਗ ਚੁੱਕੀਆਂ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਕਿਸ ਕਿਸ ਤਰ੍ਹਾਂ ਦੀਆਂ ਰੱਖੜੀਆਂ ਜਿਹੜੀਆਂ ਨੇ ਉਹ ਬਾਜ਼ਾਰਾਂ ਵਿੱਚ ਵਿਕ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਰੱਖੜੀਆਂ ਨੇ ਉਹ ਬਾਜ਼ਾਰਾਂ ਵਿੱਚ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਗੱਲਬਾਤ ਕਰਦੇ ਹਾਂ ਦੁਕਾਨਦਾਰ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਰਿਸਪੌਂਸ ਮਿਲ ਰਿਹਾ ਸਭ ਤੋਂ ਪਹਿਲਾਂ ਤੁਹਾਨੂੰ?
ਬਹੁਤ ਵਧੀਆ ਰਿਸਪੌਂਸ ਹੈ ਜੀ।
ਤੇ ਇਸ ਵਾਰ ਰੱਖੜੀ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਖਾਸ ਜਿਹੜੀ ਹੈ ਆਈ ਹੈ?
ਈਵਲ ਆਈ ਵਗੈਰਾ ਚੱਲਦੀ ਵੀ ਅੱਜਕੱਲ, ਅੱਜ ਜ਼ਿਆਦਾ ਟ੍ਰੈਂਡ 'ਚ ਈਵਲ ਆਈ ਬਹੁਤ ਵਧੀਆ ਵਿਕਦੀ ਵੀ, ਸੇਲ ਹੈਗੀ ਹੈ।
ਹੋਰ ਬੱਚਿਆਂ ਲਈ ਕੁਝ ਖਾਸ ਅੱਜ ਕਿਸ ਤਰ੍ਹਾਂ ਦੀਆਂ ਰੱਖੜੀਆਂ ਆਈਆਂ ਨੇ?
ਬੱਚੇ ਦੇ ਲੋਗੋ।
ਠੀਕ ਹੈ, ਇਹ ਲੋਗੋ ਚੱਲ ਰਹੇ ਨੇ।
ਹਾਂਜੀ, ਇਹ ਸਾਰੀ ਵੈਰਾਈਟੀ ਲੱਗੀ ਹੋਈ ਉਹਦੇ 'ਚ।
ਤੇ ਕਸਟਮਰਸ ਦਾ ਕਿਸ ਤਰ੍ਹਾਂ ਦਾ ਰਿਸਪੌਂਸ?
ਬਹੁਤ ਵਧੀਆ ਰਿਸਪੌਂਸ ਹੈ ਜੀ।
ਹੋਰ ਕੀ ਕਹਿਣਾ ਚਾਹੋਗੇ ਰੱਖੜੀ ਦੇ ਤਿਉਹਾਰ ਤੇ ਇਸ ਵਾਰ?
ਬਸ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸੋ ਇਹਨਾਂ ਦਾ ਕਹਿਣਾ ਸੀ ਕਿ ਅੱਜ ਕੱਲ੍ਹ ਬੱਚਿਆਂ ਲਈ ਇਹ ਲੋਗੋ ਵਾਲੀਆਂ ਜਿਹੜੀਆਂ ਰੱਖੜੀਆਂ ਨੇ ਉਹ ਬਹੁਤ ਚੱਲ ਰਹੀਆਂ ਨੇ। ਦੇਖਿਆ ਜਾਵੇ ਤਾਂ ਇਸ ਵਾਰ ਜਿਹੜਾ ਈਵਲ ਆਈ ਹੈ, ਜਿਹੜਾ ਕਹਿੰਦੇ ਨੇ ਕਿ ਹਰ ਇੱਕ ਭੈਣ ਜਿਹੜੀ ਆਪਣੇ ਭਰਾ ਨੂੰ ਈਵਲ ਆਈ ਵਾਲੀ ਰੱਖੜੀ ਵੀ ਬੰਨ੍ਹਦੀ ਹੈ, ਜਿਸ ਨਾਲ ਉਹ ਚਾਹੁੰਦੀ ਹੈ ਕਿ ਮੇਰੇ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਨਜ਼ਰ ਨਾ ਲੱਗੇ। ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਇੱਥੇ ਰੱਖੜੀਆਂ ਨੇ। ਵੀਰ ਜੀ, ਸਟਾਰਟਿੰਗ ਪ੍ਰਾਈਸ ਕੀ ਹੈ ਤੁਹਾਡੀ ਰੱਖੜੀ ਦਾ?
ਵੀਹ ਦਾ।
ਤੇ ਕਿੱਥੋਂ ਤੱਕ ਇਹਦੇ ਪ੍ਰਾਈਸ ਜਿਹੜੇ ਨੇ ਚੱਲ?
ਸਾਢੇ ਨੌ ਸੌ ਰੁਪਏ ਦਾ।
ਸੋ ਇਹ ਵੱਖ-ਵੱਖ ਤਰ੍ਹਾਂ ਦੀਆਂ ਰੱਖੜੀਆਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਬਾਜ਼ਾਰ ਵਿੱਚ ਵਿਕ ਰਹੀਆਂ ਨੇ। ਜਿਹੜੇ ਭੈਣਾਂ ਨੇ ਉਹ ਆਪਣੇ ਭਰਾ ਦੇ ਲਈ ਰੱਖੜੀ ਦੀ ਸ਼ਾਪਿੰਗ ਜਿਹੜੀਆਂ ਨੇ ਉਹ ਕਰ ਰਹੀਆਂ ਨੇ, ਲਗਾਤਾਰ ਸ਼ਾਪਿੰਗ ਕਰ ਰਹੀਆਂ ਨੇ। ਆਓ ਅੱਗੇ ਤੁਹਾਨੂੰ ਹੋਰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਰੱਖੜੀਆਂ ਜਿਹੜੀਆਂ ਨੇ ਬਾਜ਼ਾਰਾਂ ਵਿੱਚ ਲੱਗੀਆਂ ਹੋਈਆਂ ਨੇ। ਦੇਖ ਸਕਦੇ ਹੋ ਹਰ ਪਾਸੇ ਈਵਿਲ ਆਈ ਜਿਹੜੀ ਹੈ ਉਹ ਅੱਜ ਕੱਲ੍ਹ ਜਿਹੜੀ ਟ੍ਰੈਂਡਿੰਗ 'ਚ ਚੱਲ ਰਹੀ ਹੈ। ਇਹ ਰੱਖੜੀ ਜਿਹੜੀ ਹੈ ਬਹੁਤ ਹੀ ਕਹਿ ਰਹੇ ਨੇ ਕਿ ਇਸ ਵਾਰ ਜਿਹੜੀ ਹੈ ਉਹ ਵਿਕ ਰਹੀ ਹੈ। ਇਸ ਤੋਂ ਇਲਾਵਾ ਨਗ ਵਾਲੀਆਂ ਰੱਖੜੀਆਂ, ਧਾਗੇ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਹੋ। ਹਾਂਜੀ ਵੀਰ ਜੀ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਵਧੀਆ ਮਿਲ ਰਿਹਾ।
ਤੇ ਇਸ ਵਾਰ ਕੀ ਨਵਾਂ ਆਇਆ ਹੈ ਰੱਖੜੀ ਦੇ ਵਿੱਚ?
ਇਹ ਸਾਰਾ ਨਵਾਂ ਹੀ ਹੈ।
ਹਰ ਵਾਰ ਕੁਝ ਅਲੱਗ-ਅਲੱਗ ਆਉਂਦਾ ਹੈ ਰੱਖੜੀ।
ਹਾਂਜੀ, ਆਹ ਦੇਖੋ।
ਇਸ ਵਾਰ ਕੀ ਰੱਖੜੀ 'ਚ? ਹੋਰ ਕੀ ਕਹਿਣਾ ਚਾਹੋਗੇ ਇਸ ਵਾਰ ਰੱਖੜੀ ਤੇ, ਕੀ ਮੈਸੇਜ ਦੇਣਾ ਚਾਹੋਗੇ ਸਾਰਿਆਂ ਨੂੰ?
ਮੈਸੇਜ ਕੀ, ਆਓ ਖਰੀਦਦਾਰੀ ਕਰੋ।
ਹੂੰ ਬਹੁਤ ਸਸਤੇ ਰੇਟਾਂ 'ਚ ਮੇਰੇ ਕੋਲ ਦੋ ਰੁਪਏ ਤੋਂ ਸ਼ੁਰੂ ਹੈ।
ਹੋਰ? ਹਾਂਜੀ, ਤੁਹਾਡੇ ਸਟਾਰਟਿੰਗ ਪ੍ਰਾਈਸ ਕਿੱਥੋਂ ਨੇ?
ਦੋ ਰੁਪਏ।
ਦੋ ਰੁਪਏ ਤੋਂ ਕਿਹੜੀ ਰੱਖੜੀ ਸ਼ੁਰੂ ਹੈ ਤੇ ਕਿੱਥੋਂ ਤੱਕ ਤੁਹਾਡੇ ਪ੍ਰਾਈਸ ਜਿਹੜੇ ਨੇ?
ਦੋ ਤੋਂ ਲੈ ਕੇ ਕੋਈ ਪੰਜ ਸੌ ਤੱਕ ਦੀ ਰੱਖੜੀ ਲੈ ਲਓ। ਬੱਚਿਆਂ ਦੀ ਵੀ ਕਾਫੀ ਵੈਰਾਈਟੀ ਹੈ।
ਬੱਚਿਆਂ ਦੀ ਕਿਸ ਤਰ੍ਹਾਂ ਦੀ ਵੈਰਾਈਟੀ ਥੋੜੀ ਦਿਖਾਓਗੇ ਸਾਨੂੰ?
ਬੱਚਿਆਂ ਦੇ ਸਪਿਨਰ ਲੈ ਆਈ ਆ।
ਸੋ ਇਹਨਾਂ ਕੋਲ ਵੀ ਰੱਖੜੀਆਂ ਜਿਹੜੀਆਂ ਨੇ ਵੱਖ-ਵੱਖ ਤਰ੍ਹਾਂ ਦੀਆਂ ਨੇ। ਦੋ ਰੁਪਏ ਤੋਂ ਸਟਾਰਟਿੰਗ ਪ੍ਰਾਈਸ ਜਿਹੜਾ ਦੋ ਰੁਪਏ ਦੀ ਹੈ ਰੱਖੜੀ ਜਿਹੜੀ ਆਈਡੀਆ 'ਚ ਅੰਮ੍ਰਿਤਸਰ ਮਾਰਕੀਟ ਦੇ ਵਿੱਚ ਇਹ ਮਿਲ ਰਹੀ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਸਸਤੀਆਂ ਵੀ, ਜਿਸ ਤਰ੍ਹਾਂ ਦੀ ਗ੍ਰਾਹਕ ਦੀ ਪਸੰਦ ਹੈ ਉਸ ਤਰ੍ਹਾਂ ਦੀਆਂ ਹੀ ਰੱਖੜੀਆਂ ਜਿਹੜੀਆਂ ਨੇ ਉਹ ਅਵੇਲੇਬਲ ਨੇ ਇਸ ਮਾਰਕੀਟ ਦੇ ਵਿੱਚ। ਦੇਖ ਸਕਦੇ ਹੋ। ਇਹ ਕਿਸ ਸਪਿਨਰ ਜਿਹੜੀ ਰੱਖੜੀ ਹੈ, ਇਹ ਖੋਲ ਕੇ ਦਿਖਾਓਗੇ ਸਾਨੂੰ ਕਿਸ ਤਰ੍ਹਾਂ ਦੀ?
ਸਪਿਨਰ ਆ ਫਿਰ ਦਿਖਾਵਾਂ।
ਸੋ ਬੱਚਿਆਂ ਦੇ ਲਈ ਬਹੁਤ ਹੀ ਆਕਰਸ਼ਿਤ ਜਿਹੜੀਆਂ ਰੱਖੜੀਆਂ ਨੇ ਉਹ ਵੀ ਬਾਜ਼ਾਰ ਦੇ ਵਿੱਚ ਆਈਆਂ ਸੀ, ਤੁਹਾਨੂੰ ਦਿਖਾ ਰਹੇ ਹਾਂ।
ਲਾਈਟ ਵਾਲਾ ਫੇਰ।
ਸੋ ਇਹ ਸਪਿਨਰ ਦੀ ਸ਼ੇਪ ਦੇ ਵਿੱਚ ਜਿਹੜੀ ਰੱਖੜੀ ਹੈ ਬਾਜ਼ਾਰ ਦੇ ਵਿੱਚ ਤਿਆਰ ਕੀਤੀ ਗਈ ਹੈ। ਬੱਚਿਆਂ ਦੇ ਲਈ ਖਾਸ ਇਹ ਜਿਹੜੀ ਰੱਖੜੀ ਤਿਆਰ ਕੀਤੀ ਗਈ ਹੈ, ਲਾਈਟ ਵਿੱਚ ਜਿਹੜੀ ਉਹ ਚੱਲ ਰਹੀ ਹੈ। ਆਓ ਅਸੀਂ ਕਸਟਮਰਸ ਕੋਲ ਵੀ ਪੁੱਛਦੇ ਹਾਂ। ਹਾਂਜੀ ਮੈਮ, ਕਿੱਥੋਂ ਆਏ ਹੋ ਤੁਸੀਂ?
ਜੀ, ਅਸੀਂ ਬਟਾਲਾ ਰੋਡ ਤੋਂ ਆਏ।
ਹਾਂਜੀ, ਤੇ ਇਹ ਕਿਸ ਤਰ੍ਹਾਂ ਦੀ ਰੱਖੜੀ ਐਕਸਪੈਕਟ ਕਰ ਰਹੇ ਹੋ, ਕਿੱਦਾਂ ਦੀ ਰੱਖੜੀ ਲੱਭ ਰਹੇ ਹੋ ਆਪਣੇ ਭਰਾ ਦੇ ਲਈ?
ਵਧੀਆ ਮੰਗ ਵਧੀਆ ਵੇਖਾਂਗੇ।
ਹਾਂਜੀ, ਕੋਈ ਖਾਸ ਰੱਖੜੀ ਕਿਸ ਤਰ੍ਹਾਂ ਦੀ?
ਜਿੱਦਾਂ ਭਰਾਣਾ ਚਾਹੁੰਦੀ ਆ, ਵਧੀਆ ਹੋਵੇ ਰੱਖੜੀ।
ਕਿੰਨੇ ਭਰਾ ਨੇ ਮੈਮ ਤੁਹਾਡੇ?
ਇੱਕ ਹੀ ਭਰਾ।
ਇੱਕ ਹੀ ਭਰਾ, ਸਵਾ ਲੱਖ।
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੋਗੇ ਸਾਰੀਆਂ ਭੈਣਾਂ ਨੂੰ ਇਸ ਰੱਖੜੀ ਤੇ, ਕੀ ਮੈਸੇਜ ਦੇਣਾ ਚਾਹੋਗੇ?
ਸਾਰੀਆਂ ਭੈਣਾਂ ਵਾਸਤੇ।
ਹਾਂਜੀ, ਹਰੇਕ ਭੈਣ ਦਾ ਸੁਪਨਾ ਹੁੰਦਾ ਕਿ ਸਾਡਾ ਭਰਾ ਜਿਹੜਾ ਉਹਦੀ ਲੰਬੀ ਜਿਹੜੀ ਉਮਰ ਦੀ ਕਾਮਨਾ ਕਰਦੀਆਂ ਨੇ ਰੱਖੜੀ ਤੇ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਇਕੱਠੀ। ਹਾਂਜੀ ਹਾਂਜੀ। ਸਭ ਦੇ ਕਹਿਣੇ ਭਰਾ ਤੰਦਰੁਸਤ ਰਹਿਣ, ਖੁਸ਼ ਰਹਿਣ, ਭੈਣਾਂ ਵੀ ਖੁਸ਼ ਰਹਿਣ।
ਸੋ ਇਹ ਗ੍ਰਾਹਕ ਸੀ ਜਿਹੜੇ ਜਿਹੜੇ ਰੱਖੜੀ ਖਰੀਦਣ ਆਏ ਨੇ। ਹਰੇਕ ਜਿਹੜੇ ਆਪਣੇ ਭਰਾ ਦੀ ਲੰਬੀ ਉਮਰ ਦੀ ਕਾਮਨਾ ਕਰਦੇ ਨੇ ਤੇ ਹੋਰ ਵੀ ਬਹੁਤ ਸਾਰੀਆਂ ਰੱਖੜੀਆਂ ਇੱਥੇ ਲੱਗੀਆਂ ਹੋਈਆਂ ਨੇ, ਆਓ ਤੁਹਾਨੂੰ ਦਿਖਾਉਂਦੇ ਹਾਂ। ਸੋ ਬਾਜ਼ਾਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹੋਰ ਵੀ ਬਹੁਤ ਸਾਰੇ ਤਰ੍ਹਾਂ ਦੀਆਂ ਰੱਖੜੀਆਂ ਲੱਗੀਆਂ ਨੇ। ਕਸਟਮਰਸ ਮੇਰੇ ਨਾਲ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। ਮੈਮ, ਬਹੁਤ ਸਵਾਗਤ ਹੈ ਤੁਹਾਡਾ।
Thank you, thank you, thank you.
ਥੋੜਾ ਜਿਹਾ ਕੀ ਕਹਿਣਾ ਚਾਹੋਗੇ ਅੱਜ ਰੱਖੜੀ ਦੇ ਤਿਉਹਾਰ ਤੇ ਸ਼ਾਪਿੰਗ ਕਰ ਰਹੇ ਹੋ ਤੁਸੀਂ?
मेरे को बस मैं जे अब बस ਪਲੀਜ਼।
ਆਪਣੇ ਭਰਾ ਲਈ ਕੋਈ ਦੋ lines?
Bus, thank you.
Thank you ਕਹਿ। ਸੋ ਇਹ ਸੀਗਾ ਰੱਖੜੀ, ਤੁਹਾਨੂੰ ਦਿਖਾ ਰਹੇ ਹਾਂ ਰੱਖੜੀ ਦੇ ਤਿਉਹਾਰ ਤੇ ਜਿਹੜੇ ਗਾਹਕ ਨੇ ਉਹ ਆਪਣੇ ਭੈਣ ਭੈਣਾਂ ਜਿਹੜੀਆਂ ਨੇ ਆਪਣੇ ਭਰਾਵਾਂ ਲਈ ਰੱਖੜੀ ਖਰੀਦ ਰਹੀਆਂ ਨੇ। ਸਤਿ ਸ਼੍ਰੀ ਅਕਾਲ ਮੈਮ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Great Punjab ਟੀਵੀ।
ਹਾਂ। ਹੈਲੋ।
ਕੀ ਕਹਿਣਾ ਚਾਹੋਗੇ ਰੱਖੜੀ ਦੇ ਤਿਉਹਾਰ ਤੇ?
ਅਸੀਂ ਆਪਣੇ ਭਰਾ ਦੇ ਰੱਖੜੀ ਬੰਨਣ ਚੱਲੇ।
ਕਿੱਥੋਂ ਆਏ ਹੋ ਤੁਸੀਂ?
ਭੈਣ ਅੰਮ੍ਰਿਤਸਰ ਤੋਂ ਆਏ।
ਅੰਮ੍ਰਿਤਸਰ ਤੋਂ ਹੀ ਆਏ ਹੋ ਤੇ ਕਿਸ ਤਰ੍ਹਾਂ ਦੀਆਂ ਰੱਖੜੀ ਜਿਹੜੀ ਡਿਮਾਂਡ ਤੁਹਾਡੀ ਹੈ?
ਹਾਂਜੀ। ਅਸੀਂ ਰੱਖੜੀਆਂ ਬਹੁਤ ਸੋਹਣੀਆਂ ਸੋਹਣੀਆਂ ਲਈਆਂ।
ਲੈ ਲਈਆਂ ਤੁਸੀਂ?
ਹਾਂਜੀ, ਬੜੀਆਂ ਸੋਹਣੀਆਂ ਸੋਹਣੀਆਂ ਖਰੀਦ ਲਈ।
ਕਿੰਨੇ ਭਰਾ ਨੇ ਤੁਹਾਡੇ?
ਦੋ ਬੇਟੇ ਆਪਣੇ, ਦੋ ਭਰਾ ਵਾ।
ਅੱਛਾ, ਲੋਕਲ ਹੀ ਨੇ?
ਹਾਂਜੀ। ਨਹੀਂ, ਉਹ ਬਿਆਸ ਲਾਗੇ, ਢਿਲਮਾ ਲਾਗੇ।
ਤੇ ਤੁਸੀਂ ਹੁਣ ਬਿਆਸ ਰੱਖੜੀ ਬੰਨਣ ਜਾਓਗੇ?
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਆਪਣੇ ਭਰਾ ਲਈ ਕੋਈ ਦੋ ਲਾਈਨਾਂ?
ਨਹੀਂ, ਪਰੀ ਤੂੰ ਕਹਦੇ ਭੈਣ ਕੋਲੋਂ ਵੀਰ ਵੇ ਬਣਾ ਲਾ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲਾ ਰੱਖੜੀ।
ਕੀ ਮੈਸੇਜ? ਹਾਂਜੀ, ਹੋਰ
ਬਸ।
ਬਹੁਤ ਬਹੁਤ thank you ਤੁਹਾਡਾ। ਸੋ ਸਾਰੇ ਆਪਣੇ ਭਰਾ ਦੀ ਲੰਬੀ ਉਮਰ ਦੀ ਜਿਹੜੀ ਕਾਮਨਾ ਕਰਦੇ ਨੇ ਰੱਖੜੀ ਦੇ ਤਿਉਹਾਰ ਤੇ। ਹਾਂਜੀ, ਸਰ ਨਾਲ ਗੱਲਬਾਤ ਕਰਦੇ ਆ। ਸਰ, ਦੱਸੋ ਕਿ ਅੱਜ ਕੀ ਜਿਹੜਾ ਐਤਕੀ ਦੋ ਹਜ਼ਾਰ ਚੌਵੀ ਦੀ ਰੱਖੜੀ ਲਈ ਕੀ ਖਾਸ ਆਇਆ ਹੈ ਤੁਹਾਡੀ ਦੁਕਾਨ
ਦੋ ਹਜ਼ਾਰ ਚੌਵੀ ਰੱਖੜੀ ਦੇਖੋ ਜੀ, ਭਰਾਵਾਂ ਨਾਲੋਂ ਜ਼ਿਆਦਾ ਭਾਬੀਆਂ ਦੀ ਵੈਰਾਈਟੀ ਜ਼ਿਆਦਾ ਆਈ ਜੇ।
ਜੀ?
ਬ੍ਰੈਸਲੇਟ ਵਗੈਰਾ, ਕੜੇ ਸਾਰੇ ਇਸ ਵੇਲੇ ਚੱਲਦੇ ਪਏ ਜੇ। ਇਹਦੇ ਵਿੱਚ ਆਈ ਜੇ ਸਟੋਨ ਵਰਕ ਵਾਲੀ ਰੱਖੜੀ ਆਈ ਹੋਈ ਹੈ ਇਸ ਵੇਲੇ, ਫੈਂਸੀ ਕੁੰਦਨ ਵਰਕ ਆਇਆ ਹੋਇਆ ਜੇ, ਫੈਬਰਿਕ 'ਚ ਆਇਆ ਜੇ, ਚੰਦਨ ਵਰਕ ਆਇਆ ਹੋਇਆ ਜੇ, ਕ੍ਰੇਟ ਦੇ ਵਿੱਚ ਮੈਟਲ ਆਈ ਹੋਈ ਹੈ ਇਸ ਵੇਲੇ। ਫੈਂਸੀ ਰੱਖੜੀ ਜਿਹੜੀ ਚੱਲ ਰਹੀ ਹੈ, ਬਹੁਤ ਪਸੰਦ ਆ ਰਹੀ ਹੈ ਇਸ ਵੇਲੇ ਮੈਟਲ ਦੇ ਵਿੱਚ। ਇਹਦੇ ਵਿੱਚ ਇੱਕ ਹੈ ਕੜੇ ਵਾਲੇ ਭਾਬੀਆਂ ਦੇ ਆਈ ਜੇ, ਨਵੀਂ ਵੈਰਾਈਟੀ ਆਈ ਹੈ। ਅਮੇਜ਼ਿੰਗ ਰਾਜਸਥਾਨੀ ਜੈਪੁਰੀ ਪ੍ਰਿੰਟ ਆਏ ਹੋਏ ਆ। ਇਹ ਦੇਖੋ, ਇਹ ਸਾਰੇ ਰਾਜਸਥਾਨੀ ਜੈਪੁਰੀ ਪ੍ਰਿੰਟ ਆਏ ਹੋਏ ਜੇ। ਸਟਾਰਟ ਸਟਾਰਟਿੰਗ ਨੇ ਜਿਹੜੀ ਹੈ ਵੀਹ ਤੋਂ ਲੈ ਕੇ ਦੋ ਸੌ ਤੱਕ ਮਿਲ ਜੇਗੀ ਸਾਰੀ ਰੇਂਜ ਤੁਹਾਨੂੰ।
ਸਟਾਰਟਿੰਗ ਰੇਂਜ ਕੀ ਹੈ ਤੁਹਾਡੀ ਦੁਕਾਨ? ਠੀਕ ਹੈ, ਤੇ ਕਸਟਮਰਸ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਕਸਟਮਰ ਠੀਕ ਹੈ ਜੀ, ਰਿਸਪੌਂਸ ਬਹੁਤ ਵਧੀਆ ਹੈਗਾ ਵਾ। ਲਾਸਟ ਦੋ ਤਿੰਨ ਦਿਨ ਜ਼ਿਆਦਾ ਕਸਟਮਰ ਹੁੰਦਾ ਵਾ, ਨਹੀਂ ਤੇ ਵੈਸੇ ਕਸਟਮਰ ਓਨਲੀ ਘੱਟ ਹੀ ਹੈਗਾ ਜੇ। ਤੇ ਉਹਦੇ ਅਕੋਰਡਿੰਗ ਇਹ ਲੂੰਬਾ ਭਾਬੀ ਬਹੁਤ ਚੱਲ ਰਿਹਾ ਜੀ ਇਸ ਵੇਲੇ। ਆਹ ਦੇਖੋ ਜੀ, ਇਹ ਮਾਰਕੀਟ 'ਚ ਨਵੀਂ ਆਈ ਜੀ। ਇਹ ਰੇਂਜ ਇਕਨੋਮਿਕਲ ਦੋ ਸੌ ਸਿਰਫ ਓਨਲੀ। ਬਾਜ਼ਾਰ ਦੋ ਸੌ ਪੰਜਾਹ, ਤਿੰਨ ਸੌ ਦੀ ਮਿਲੇਗੀ, ਦੋ ਸੌ I D H market 'ਚ, ਸ਼ੋਪ ਨੰਬਰ ਅੱਸੀ।
ਸੋ ਇਹਨਾਂ ਨੇ ਦੱਸਿਆ ਕਿ ਜਿਹੜੀ ਲੂੰਬਾ ਰੱਖੜੀ ਅੱਜ ਕੱਲ੍ਹ ਬਹੁਤ ਵਿਕ ਰਹੀ ਹੈ, ਭਾਬੀਆਂ ਨੂੰ ਜਿਹੜੀ ਹੈ ਬੰਨੀ ਜਾਂਦੀ ਹੈ। ਰਾਜਸਥਾਨ ਦਾ ਇਹ ਟ੍ਰੈਂਡ ਹੈ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਵੀ ਚੱਲ ਰਿਹਾ ਹੈ। ਇਸ ਤੋਂ ਇਲਾਵਾ ਈਵੀ ਲਾਈ ਜਿਹੜੀ ਤੁਹਾਨੂੰ ਪਹਿਲਾਂ ਵੀ ਅਸੀਂ ਦਿਖਾ ਚੁੱਕੇ ਹਾਂ, ਉਹ ਵੀ ਜਿਹੜੀ ਹੈ ਬਹੁਤ ਹੀ ਟ੍ਰੈਂਡ ਦੇ ਵਿੱਚ ਹੈ। ਹੋਰ ਗੱਲਬਾਤ ਕਰਦੇ ਹਾਂ ਮੈਮ ਦੇ ਨਾਲ, ਜੋ ਕਿ ਇੱਥੇ ਰੱਖੜੀ ਖਰੀਦ ਰਹੇ ਨੇ। ਮੈਮ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਮ, ਕਿਸ ਤਰ੍ਹਾਂ ਦੀ ਰੱਖੜੀ ਐਕਸਪੈਕਟ ਕਰ ਰਹੇ ਹੋ ਤੁਸੀਂ?
ਅਟਰੈਕਟਿਵ ਹੋਣ ਥੋੜ੍ਹੀਆਂ, ਅੱਛੀਆਂ ਲੱਗਣ।
ਠੀਕ ਹੈ, ਕਿ ਲੋਕਲ ਹੀ ਹੋ ਤੁਸੀਂ?
ਹਾਂ ਹਾਂਜੀ, ਲੋਕਲ ਅੰਮ੍ਰਿਤਸਰ ਦੇ।
ਕਿੰਨੇ ਭਰਾ ਨੇ ਤੁਹਾਡੇ?
ਮੇਰੇ ਦੋ ਬ੍ਰਦਰ ਹੈ।
ਅੱਛਾ, ਤੇ ਤੁਸੀਂ ਰੱਖੜੀ ਇੱਥੇ ਅੰਮ੍ਰਿਤਸਰ ਹੀ ਉਹਨਾਂ ਨੂੰ ਬੰਨ੍ਹਣ ਜਾਣਾ ਦੂਰ?
ਹਾਂਜੀ ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੋਗੇ ਆਪਣੇ ਭਰਾ ਲਈ, ਕੋਈ ਦੋ ਲਾਈਨਾਂ, ਕੋਈ ਗਾਣਾ ਜਾਂ ਕੋਈ ਹੋਰ ਕੁਝ ਕਹਿਣਾ ਚਾਹੋਗੇ?
ਬਸ ਹਮੇਸ਼ਾ ਖੁਸ਼ ਰਹਿਣ, ਬਸ thank you.
ਹੋਰ ਵੀ ਬਹੁਤ ਸਾਰੀਆਂ ਰੱਖੜੀਆਂ ਜਿਹੜੀਆਂ ਨੇ, ਸੋਹਣੀਆਂ ਸੋਹਣੀਆਂ ਰੱਖੜੀਆਂ ਬਾਜ਼ਾਰਾਂ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਮੇਰੇ ਨਾਲ ਕੁਝ ਭੈਣਾਂ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਮੈਮ, ਰੱਖੜੀ ਕਿਉਂ ਬੰਨੀ ਜਾਂਦੀ, ਪਹਿਲਾਂ ਸਾਨੂੰ ਇਹ ਦੱਸੋ।
जी मैम, ये भाई बहन का अ, प्यार का प्रतीक है और इस दिन अ, जो बहनें होती हैं वो अपने भाई को एक प्यार भरा धागा ही बांधते हैं, जिससे उनके भाई ये अ, उनको रक्षा करने का वचन देते हैं कि वो पूरी लाइफ उनका ध्यान रखेंगे और उनकी रक्षा करेंगे।
कैसी रखड़ी एक्सपेक्ट कर रहे हैं आप, कैसी रखड़ी की?
ये जो रखड़ी होती है वो तो समझ लो एक तरह सा वैसे ही हम बांधते हैं कि ऐसी सुंदर होनी चाहिए, पर जो असली है वो तो आपको पता ही है कि जो एक बहन अपने भाई का सारा कुछ अच्छा सोचती है कि उसका कैरियर अच्छा हो, वो हमारी रक्षा करे, हमें पूरी लाइफ उसके साथ बितानी है। तो बस।
एक और बहनों को गिफ्ट्स लेने का भी होता है ना कि साल बाद हमें भाई से गिफ्ट्स मिलेगा, आपको भी होता है एक्साइटमेंट?
नहीं, मुझे ये चीज़ नहीं होती क्योंकि भाई बहन में गिफ्ट नहीं होना चाहिए। बस यही है कि वो हमें प्यार ही करते रहें, भाभी से प्यार मिलता रहे, भाई से प्यार मिलता रहे और पूरी लाइफ वो हमारे साथ ही रहे। तो गिफ्ट का नहीं।
आजकल भाभियों को भी रखड़ी बांधी जा रही है।
भाइयों के साथ साथ भाभीयों को भी तो प्रेम बना रहना चाहिए। अकेले भाई को बांध के तो फिर भाभी को थोड़ी ना नाराज करेंगे।
इसलिए
और क्या कहना चाहेंगे भाई के बारे में?
बस यही है जो भाई बहन का प्रतीक होता है प्यार का, और इससे प्यार बना रहता है, आयु लम।
भगवान उनकी जो है आयु लंबी करे, यही चाहते हैं हम।
आप क्या कहना चाहोगे अब?
मैम, इसलिए राखी बांधते हैं ताकि हमारा भाई हमसे अच्छे से प्यार करे, हमारी रक्षा करे, हम किसी भी मुसीबत में हो तो वो हमारी अच्छी हेल्प करे, इसीलिए हमें राखी बांधते हैं। ये तो ऐसे ही है, पर असली में वो हमसे प्यार ही करते हैं।
ਹੋਰ ਵੀ ਭੈਣਾਂ ਮੇਰੇ ਨਾਲ ਮੌਜੂਦ ਨੇ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਕਿ ਰੱਖੜੀ ਜਿਹੜੀ ਹੈ ਇਸ ਵਾਰ ਕੀ ਉਹਨਾਂ ਲਈ ਐਕਸਾਈਟਮੈਂਟ ਹੈ ਰੱਖੜੀ ਦਾ ਤਿਉਹਾਰ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਰੱਖੜੀ ਦਾ ਤਿਉਹਾਰ ਨੂੰ ਲੈ ਕੇ, ਤੁਸੀਂ ਸ਼ਾਪਿੰਗ ਕਰ ਰਹੇ ਹੋ?
ਹਾਂਜੀ, ਬੜਾ ਚੰਗਾ ਲੱਗਦਾ ਕਿ ਸਾ ਆਪਾਂ ਇਕੱਠੇ ਹੋ ਕੇ ਸਾਰੀ ਫੈਮਿਲੀ ਸਾਲ ਬਾਅਦ ਇਕੱਠੇ ਹੋਣ ਲੱਗੇ ਹਾਂ।
ਹੂੰ।
ਉਸ ਤਰ੍ਹਾਂ ਤੇ ਆਪਾਂ ਫੋਨ ਵਿੱਚ ਹੀ ਗੱਲਾਂ ਕਰੀਦੀਆਂ ਆ, ਛੋਟੀਆਂ ਭੈਣ ਭਰਾ ਸਾਰੇ ਜਣੇ ਇਕੱਠੇ ਹੋਣ ਲੱਗੇ ਆ। ਇਹ ਜ਼ਿਆਦਾ ਕਿ ਸਾਨੂੰ ਪੈਸੇ ਦਾ ਨਹੀਂ ਲਾਲਚ। ਇਹ ਰੱਖੜੀ ਭਾਵੇਂ ਭਰਾ ਭਾਵੇਂ ਸਾਨੂੰ ਦੇਵੇ ਨਾ ਦੇਵੇ, ਮਿਲਣਾ ਜ਼ਰੂਰ ਚਾਹੀਦਾ ਭਰਾਵਾਂ ਨੂੰ, ਭੈਣ ਭਰਾ ਦਾ ਰਿਸ਼ਤੇ ਵੀ।
ਕਿਉਂਕਿ ਅੱਜ ਕੱਲ੍ਹ ਰਿਸ਼ਤੇ ਵੀ ਦੂਰੀਆਂ ਪੈਂਦੀਆਂ ਜਾ ਰਹੀਆਂ ਨੇ।
ਮੇਰੇ ਮੇਰੇ ਵਰਗੀ ਨੂੰ ਜ਼ਿਆਦਾ ਰਿਸ਼ਤਾ, ਕਿਉਂਕਿ ਮੇਰਾ ਹਸਬੈਂਡ ਦੀ ਡੈਥ ਹੋਈ ਆ, ਮੇਰੇ ਭਰਾ ਮੈਨੂੰ ਸਾਥ ਦਿੰਦੇ ਪਏ ਆ। ਭਾਵੇਂ ਮੇਰਾ ਅੱਜ ਘਰ ਵਾਲਾ ਨਹੀਂ ਨਾ ਹੈਗਾ, ਮੇਰੇ ਬੱਚਿਆਂ ਦਾ ਤੇ ਮੇਰੇ ਮੇਰਾ ਭਰਾ ਪੂਰਾ ਸਾਥ ਦਿੰਦਾ। ਹਲੇ ਉਹ ਆਟੋ ਚਲਾਉਂਦੇ ਆ।
ਠੀਕ ਹੈ ਜੀ।
ਉਹ ਕਹਿੰਦੇ ਸੀ ਤੂੰ ਭਾਵੇਂ ਜਿਵੇਂ ਮਰਜ਼ੀ ਤੂੰ ਆ ਜ਼ਰੂਰ। ਅਸੀਂ ਪੰਜ ਭੈਣਾਂ ਅੱਜ ਸਾਲ ਬਾਅਦ ਇਕੱਠੀਆਂ ਹੋਣ ਲੱਗੀਆਂ। ਸਾਡੀ ਮੰਮੀ ਨੂੰ ਬੜੀ ਖੁਸ਼ੀ ਆ ਕਿ ਮੇਰੀਆਂ ਕੁੜੀਆਂ ਆਉਣ ਲੱਗੀਆਂ।
ਤੇ ਦੂਰ ਹੋ ਤੁਸੀਂ?
ਦੂਰ ਨਹੀਂ, ਲਾਗੇ ਹੀ, ਜਾਇਆ ਨਹੀਂ ਜਾਂਦਾ।
ਫਿਰ ਵੀ ਨਹੀਂ ਜਾਇਆ ਜਾਂਦਾ?
ਇਹ ਖਾਸ ਦਿਨ ਆ, ਬੜਾ ਖਾਸ ਦਿਨ।
ਕਿੰਨੀ ਕੁ ਖੁਸ਼ੀ ਹੈ ਮਨ 'ਚ?
ਬਹੁਤ।
ਕਿੰਨਾ ਬੇਸਬਰੀ ਨਾਲ
ਸਾਲ ਕਿੰਨੇ ਕੁ ਸਾਲ ਬਾਅਦ ਸਾਡੀ ਭੈਣ ਕਿਤੇ, ਮੇਰੇ ਘਰ ਵਾਲੇ ਡੇਢ ਸਾਲ ਹੋ ਗਏ ਪੂਰੇ ਹੋਣ ਨੂੰ, ਡੇਢ ਸਾਲ ਬਾਅਦ ਮੇਰੀ ਭੈਣ ਆਉਣ ਲੱਗੀ ਆ ਫਰੀਦਾਬਾਦ ਤੋਂ, ਫਿਰੋਜ਼ਪੁਰ ਤੋਂ। ਇੰਨੀ ਖੁਸ਼ੀ, ਇੰਨੀ ਖੁਸ਼ੀ ਬੱਚਿਆਂ ਨੂੰ, ਬਹੁਤ ਖੁਸ਼ੀ, ਬਹੁਤ।
ਮਿਲਣ ਤੇ ਬਹੁਤ ਉਤਸੁਕਤਾ ਹੈ। ਤੇ ਕੀ ਭਰਾ ਬਾਰੇ ਹੋਰ ਕੀ ਤੁਸੀਂ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਸਾਰੀਆਂ ਭੈਣਾਂ ਦੇ ਵੀਰਾਂ ਨੂੰ?
ਮੈਸੇਜ ਇਹੀ ਕਹਿਣਾ ਚਾਹੁੰਦੇ ਹਾਂ, ਭੈਣ ਭਰਾ ਦਾ ਜਿਹੜਾ ਸਾਲ ਬਾਅਦ ਆਉਂਦਾ ਨਾ ਰਿਸ਼ਤਾ, ਇਹ ਪੈਸੇ ਨੂੰ ਨਹੀਂ ਦੇਖਣਾ ਚਾਹੀਦਾ, ਭਰਾ ਨੂੰ ਮਿਲਣਾ ਚਾਹੀਦਾ ਆ। ਭੈਣ ਭਰਾ ਨੂੰ, ਮਾਂ ਪਿਓ ਨੂੰ ਮਿਲਣਾ ਚਾਹੀਦਾ। ਪੈਸਿਆਂ ਨਾਲ ਨਹੀਂ ਰਿਸ਼ਤੇ ਹੁੰਦੇ, ਰਿਸ਼ਤੇ ਹੁੰਦੇ ਇਕੱਠੇ ਹੋਣ ਦੇ, ਫੈਮਿਲੀ ਇਕੱਠੀ ਮਿਲਦੀ, ਭੈਣ ਭਰਾ, ਭਾਬੀ, ਖੁਸ਼ੀ ਮਿਲਦੀ ਆ।
ਬੱਚਿਆਂ ਨੂੰ ਹੁੰਦਾ।
ਤੁਹਾਨੂੰ ਕਿੰਨੀ ਕੁ ਉਤਸੁਕਤਾ ਹੈ, ਤੁਸੀਂ ਵੀ ਆਪਣੇ ਮਾਮਾ ਜੀ ਨੂੰ ਮਿਲਣਾ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਮੈਨੂੰ, ਆਪਣੇ ਵੀਰੇ ਨਾਲ ਵੀ ਮਿਲਾਂਗੀ, ਆਪਣੀ ਸਿਸਟਰ ਨਾਲ ਵੀ ਮਿਲਾਂਗੀ। ਬਹੁਤ ਜ਼ਿਆਦਾ ਖੁਸ਼ੀ and happy Raksha Bandhan to all, bye.
ਸੋ ਇਹ ਸੀਗੀ ਤੁਹਾਨੂੰ ਅਸੀਂ ਜਿਹੜੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਅੰਮ੍ਰਿਤਸਰ ਦੀ ਆਈਡੀਐਚ ਮਾਰਕੀਟ ਦੀਆਂ, ਜਿੱਥੇ ਕਸਟਮਰਸ ਤੁਸੀਂ ਦੇਖ ਸਕਦੇ ਹੋ, ਭੈਣਾਂ ਜਿਹੜੀਆਂ ਨੇ ਆਪਣੇ ਭਰਾ ਦੇ ਲਈ ਜਿਹੜੀਆਂ ਉਹ ਰੱਖੜੀ ਖਰੀਦ ਰਹੀਆਂ ਨੇ ਤੇ ਨਾਲ ਹੀ ਉਹਨਾਂ ਦੀ ਲੰਬੀ ਉਮਰ ਦੀ ਕਾਮਨਾ ਕਰ ਰਹੀਆਂ ਨੇ। ਇਸ ਦੇ ਨਾਲ ਹੀ ਮੈਂ ਸੁਖਜੀਤ, ਕੈਮਰਾਮੈਨ ਅਰਸ਼ ਦੇ ਨਾਲ, Great Punjab TV, ਅੰਮ੍ਰਿਤਸਰ।